ਨਮਸਤੇ, Punjabi Kahani Baaz ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਜਦ ਠੱਗ ਖੁਦ ਠੱਗਿਆ ਗਿਆ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇਹ ਕਹਾਣੀ ਉਸ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ ਜਿੱਥੇ ਗਲੀਆਂ ਚੁੱਪ ਸਨ, ਪਰ ਨੀਅਤਾਂ ਬੋਲਦੀਆਂ ਸਨ। ਲੋਕ ਸਵੇਰ ਨੂੰ ਕੰਮ ਲਈ ਨਿਕਲਦੇ, ਸ਼ਾਮ ਨੂੰ ਵਾਪਸ ਮੁੜਦੇ, ਪਰ ਹਰ ਵਾਪਸੀ ਨਾਲ ਦਿਲਾਂ 'ਚ ਕੁਝ ਨਾ ਕੁਝ ਭਾਰ ਵੱਧ ਜਾਂਦਾ। ਉਸੇ ਸ਼ਹਿਰ ਵਿੱਚ ਦੋ ਆਦਮੀ ਰਹਿੰਦੇ ਸਨ। ਦੋਨਾਂ ਦੇ ਰਸਤੇ ਵੱਖਰੇ, ਸੋਚ ਵੱਖਰੀ, ਪਰ ਕਿਸਮਤ ਨੇ ਇੱਕ ਦਿਨ ਉਹਨਾਂ ਨੂੰ ਇੱਕੋ ਮੇਜ਼ ਤੇ ਬਿਠਾਉਣਾ ਸੀ। ਪਹਿਲਾ ਆਦਮੀ, ਜਿਸ ਨੂੰ ਲੋਕ ਅਕਲਮੰਦ ਕਹਿੰਦੇ ਸਨ, ਆਪਣੀ ਚਲਾਕੀ ਲਈ ਮਸ਼ਹੂਰ ਸੀ। ਉਹ ਬੋਲਦਾ ਤਾਂ ਲੱਗਦਾ ਜਿਵੇਂ ਸੱਚ ਹੀ ਬੋਲ ਰਿਹਾ ਹੋਵੇ, ਪਰ ਉਸ ਦੇ ਲਫ਼ਜ਼ਾਂ ਵਿੱਚ ਮੋੜ ਹੁੰਦੇ। ਉਹ ਹੱਸਦਾ ਤਾਂ ਸਾਹਮਣੇ ਵਾਲੇ ਨੂੰ ਯਕੀਨ ਹੋ ਜਾਂਦਾ ਕਿ ਸਭ ਠੀਕ ਹੈ, ਪਰ ਪਿੱਠ ਪਿੱਛੇ ਹਿਸਾਬ ਕੁਝ ਹੋਰ ਹੀ ਹੁੰਦਾ। ਉਸ ਦਾ ਵਿਸ਼ਵਾਸ ਸੀ ਕਿ ਦੁਨੀਆ ਕਮਜ਼ੋਰਾਂ ਲਈ ਨਹੀਂ ਬਣੀ। ਉਹ ਕਹਿੰਦਾ, ਜੋ ਸੱਚ ਤੇ ਟਿਕਿਆ ਰਹਿੰਦਾ ਹੈ, ਉਹ ਸਮੇਂ ਨਾਲ ਟੁੱਟ ਜਾਂਦਾ ਹੈ। ਜੋ ਸਮੇਂ ਨੂੰ ਮੋੜ ਲੈਂਦਾ ਹੈ, ਉਹੀ ਜਿੱਤਦਾ ਹੈ। ਇਹ ਸੋਚ ਉਸ ਦੇ ਅੰਦਰ ਹੰਕਾਰ ਬਣ ਕੇ ਵਸ ਗਈ ਸੀ। ਹਰ ਜਿੱਤ ਨਾਲ ਉਹ ਆਪਣੇ ਆਪ ਨੂੰ ਹੋਰ ਉੱਚਾ ਸਮਝਣ ਲੱਗ ਪਿਆ। ਉਸਨੇ ਕਦੇ ਆਪਣੇ ਡਿੱਗਣ ਬਾਰੇ ਨਹੀਂ ਸੋਚਿਆ। ਦੂਜਾ ਆਦਮੀ ਸ਼ਹਿਰ ਦੇ ਪਿਛਲੇ ਹਿੱਸੇ 'ਚ ਰਹਿੰਦਾ, ਸਾਦਾ, ਖਾਮੋਸ਼ ਅਤੇ ਮਿਹਨਤੀ ਸੀ। ਉਸ ਦਾ ਘਰ ਛੋਟਾ ਸੀ, ਪਰ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ। ਲੋਕ ਉਸ ਦੇ ਕੋਲ ਸਲਾਹ ਲਈ ਆਉਂਦੇ, ਕਿਉਂਕਿ ਉਹ ਜੋ ਕਹਿੰਦਾ ਸੀ, ਉਹ ਕਰਦਾ ਵੀ ਸੀ। ਉਸ ਦਾ ਮੰਨਣਾ ਸੀ, ਅਕਲ ਤਦ ਹੀ ਰੌਸ਼ਨੀ ਬਣਦੀ ਹੈ ਜਦੋਂ ਉਹ ਈਮਾਨ ਨਾਲ ਚੱਲੇ, ਨਹੀਂ ਤਾਂ ਉਹ ਅੱਗ ਬਣ ਕੇ ਸਭ ਕੁਝ ਸਾੜ ਦਿੰਦੀ ਹੈ। ਉਹ ਘੱਟ ਬੋਲਦਾ, ਪਰ ਹਰ ਲਫ਼ਜ਼ ਦਾ ਵਜ਼ਨ ਹੁੰਦਾ। ਉਸ ਦੀ ਖਾਮੋਸ਼ੀ ਵਿੱਚ ਡਰ ਨਹੀਂ ਸੀ, ਸਕੂਨ ਸੀ। ਇਹ ਦੋਨੇ ਆਦਮੀ ਇੱਕ ਦੂਜੇ ਤੋਂ ਵੱਖਰੇ ਰਹਿੰਦੇ, ਪਰ ਚਲਾਕ ਆਦਮੀ ਦੀ ਨਜ਼ਰ ਹਮੇਸ਼ਾ ਉਸ ਸਾਦੇ ਆਦਮੀ ਤੇ ਰਹਿੰਦੀ। ਉਸ ਨੂੰ ਇਹ ਸਾਦਗੀ ਕਮਜ਼ੋਰੀ ਲੱਗਦੀ। ਇਹ ਲੋਕ ਜ਼ਿੰਦਗੀ ਨਹੀਂ ਜਾਣਦੇ, ਉਹ ਅੰਦਰ ਹੀ ਅੰਦਰ ਹੱਸਦਾ। ਪਰ ਕਿਸਮਤ, ਜੋ ਖਾਮੋਸ਼ ਰਹਿ ਕੇ ਸਭ ਦੇਖਦੀ ਹੈ, ਆਪਣੀ ਕਹਾਣੀ ਲਿਖ ਰਹੀ ਸੀ। ਚਲਾਕ ਆਦਮੀ ਦਾ ਹੰਕਾਰ ਇੱਕ ਦਿਨ ਵਿੱਚ ਨਹੀਂ ਬਣਿਆ ਸੀ। ਇਹ ਸਾਲਾਂ ਦੀ ਕਾਮਯਾਬੀ, ਛੋਟੇ-ਛੋਟੇ ਧੋਖਿਆਂ ਅਤੇ ਬਿਨਾਂ ਸਜ਼ਾ ਮਿਲੇ ਬਚ ਨਿਕਲਣ ਦੀ ਆਦਤ ਨਾਲ ਬਣਿਆ ਸੀ। ਜਦੋਂ ਉਹ ਨੌਜਵਾਨ ਸੀ, ਤਦ ਉਹ ਵੀ ਸੱਚ ਦੇ ਰਾਹ ਤੇ ਨਹੀਂ ਸੀ। ਉਹ ਸਕੂਲ ਵਿੱਚ ਅਧਿਆਪਕਾਂ ਨੂੰ ਗੱਲਾਂ ਵਿੱਚ ਲਾ ਕੇ ਆਪਣੀਆਂ ਗਲਤੀਆਂ ਛੁਪਾ ਲੈਂਦਾ। ਦੋਸਤਾਂ ਦੇ ਹੱਕ ਮਾਰ ਕੇ ਵੀ ਮੁਸਕਰਾ ਕੇ ਕਹਿ ਦਿੰਦਾ, ਸਮਝਦਾਰੀ ਇਹੀ ਹੁੰਦੀ ਹੈ। ਉਸਨੇ ਜਲਦੀ ਸਿੱਖ ਲਿਆ ਸੀ ਕਿ ਜੋ ਉੱਚੀ ਆਵਾਜ਼ ਵਿੱਚ ਬੋਲਦਾ ਹੈ, ਲੋਕ ਉਸ ਨੂੰ ਸਹੀ ਮੰਨ ਲੈਂਦੇ ਹਨ। ਜੋ ਕਾਗਜ਼ਾਂ 'ਚ ਨਿਯਮ ਜਾਣਦਾ ਹੈ, ਉਹ ਇਨਸਾਫ ਨੂੰ ਵੀ ਮੋੜ ਸਕਦਾ ਹੈ। ਇਹ ਸੋਚ ਉਸ ਨੂੰ ਵਪਾਰ ਦੀ ਦੁਨੀਆ ਵਿੱਚ ਲੈ ਗਈ।
ਉੱਥੇ ਉਸਨੇ ਲੋਕਾਂ ਦੀ ਕਮਜ਼ੋਰੀ ਪੜ੍ਹਨੀ ਸਿੱਖੀ, ਕਿਸੇ ਨੂੰ ਲਾਲਚੀ ਨਾਲ, ਕਿਸੇ ਨੂੰ ਡਰ ਨਾਲ। ਉਹ ਦੋਨਾਂ ਨੂੰ ਵਰਤਦਾ। ਉਸ ਦੇ ਲਈ ਲੋਕ ਚਿਹਰੇ ਨਹੀਂ ਸਨ, ਮੋਹਰੇ ਸਨ। ਹਰ ਸੌਦੇ ਤੋਂ ਬਾਅਦ ਉਸ ਦਾ ਹੰਕਾਰ ਹੋਰ ਮੋਟਾ ਹੁੰਦਾ ਗਿਆ। ਦੂਜੇ ਪਾਸੇ ਇਮਾਨਦਾਰ ਆਦਮੀ ਦੀ ਜ਼ਿੰਦਗੀ ਬਿਲਕੁਲ ਵੱਖਰੀ ਸੀ। ਉਸ ਦਾ ਬਚਪਨ ਤੰਦਰੁਸਤੀ 'ਚ ਲੰਘਿਆ ਸੀ। ਪਿਤਾ ਨੇ ਉਸ ਨੂੰ ਸਿਖਾਇਆ ਸੀ ਕਿ ਰੋਟੀ ਘੱਟ ਖਾ ਲੈਣਾ, ਪਰ ਹੱਕ ਕਿਸੇ ਦਾ ਨਾ ਖਾਣਾ। ਇਹ ਗੱਲ ਉਸ ਦੇ ਅੰਦਰ ਰਚ ਗਈ ਸੀ। ਉਸਨੇ ਕਈ ਵਾਰ ਨੁਕਸਾਨ ਵੀ ਸਹਿਆ, ਪਰ ਕਦੇ ਸ਼ਿਕਾਇਤ ਨਹੀਂ ਕੀਤੀ। ਉਹ ਮੰਨਦਾ ਸੀ ਕਿ ਜੋ ਮਿਲਦਾ ਹੈ, ਉਹ ਵਕਤ ਦੇ ਨਾਲ ਮਿਲਦਾ ਹੈ। ਉਸ ਦੀ ਇਮਾਨਦਾਰੀ ਉਸ ਦੀ ਦੌਲਤ ਨਹੀਂ ਸੀ, ਉਸ ਦੀ ਪਛਾਣ ਸੀ। ਸ਼ਹਿਰ ਦੇ ਲੋਕ ਦੋਨਾਂ ਨੂੰ ਜਾਣਦੇ ਸਨ, ਪਰ ਕਿਸੇ ਨੇ ਕਦੇ ਸੋਚਿਆ ਨਹੀਂ ਸੀ ਕਿ ਇਹ ਦੋ ਰਾਹ ਇੱਕ ਦਿਨ ਟਕਰਾਉਣਗੇ। ਚਲਾਕ ਆਦਮੀ ਅੰਦਰ ਹੀ ਅੰਦਰ ਆਪਣੀ ਅਗਲੀ ਚਾਲ ਦੀ ਤਿਆਰੀ ਕਰ ਰਿਹਾ ਸੀ। ਉਸ ਦੀ ਨਜ਼ਰ ਹੁਣ ਉਸ ਜ਼ਮੀਨ ਤੇ ਸੀ ਜੋ ਉਸ ਦੇ ਹਿਸਾਬ ਨਾਲ ਆਸਾਨ ਸ਼ਿਕਾਰ ਸੀ। ਕਿਸਮਤ ਨੇ ਫੇਰ ਖਾਮੋਸ਼ੀ ਨਾਲ ਆਪਣੇ ਪੰਨੇ ਉਲਟੇ। ਇਹ ਸਿਰਫ ਸ਼ੁਰੂਆਤ ਸੀ। ਸਮਾਂ ਬੀਤਦਾ ਗਿਆ, ਪਰ ਚਲਾਕ ਆਦਮੀ ਦੇ ਮਨ ਵਿੱਚ ਇੱਕੋ ਸੋਚ ਘੁੰਮਦੀ ਰਹੀ, ਉਹ ਜ਼ਮੀਨ। ਉਸ ਨੂੰ ਲੱਗਦਾ ਸੀ ਕਿ ਇਹ ਸਿਰਫ ਮਿੱਟੀ ਦਾ ਟੁਕੜਾ ਨਹੀਂ, ਸਗੋਂ ਉਸ ਦੀ ਅਗਲੀ ਜਿੱਤ ਦੀ ਨਿਸ਼ਾਨੀ ਹੈ। ਹਰ ਸਵੇਰ ਉਹ ਉਸ ਜ਼ਮੀਨ ਵੱਲ ਨਜ਼ਰ ਮਾਰਦਾ ਅਤੇ ਆਪਣੇ ਮਨ ਵਿੱਚ ਕਾਗਜ਼ਾਂ ਦੇ ਨਵੇਂ ਹਿਸਾਬ ਜੋੜਦਾ। ਉਸਨੇ ਯੋਜਨਾ ਬਹੁਤ ਸੋਚ ਵਿਚਾਰ ਨਾਲ ਬਣਾਈ। ਪਹਿਲਾਂ ਉਸਨੇ ਸ਼ਹਿਰ ਦੇ ਪੁਰਾਣੇ ਰਿਕਾਰਡ ਖੰਗਾਲੇ। ਕਈ ਦਿਨਾਂ ਤੱਕ ਉਹ ਦਫ਼ਤਰਾਂ ਦੇ ਚੱਕਰ ਲਾਉਂਦਾ ਰਿਹਾ, ਕਦੇ ਹੱਸ ਕੇ, ਕਦੇ ਸਿਫਾਰਸ਼ ਲਗਾ ਕੇ। ਜਿੱਥੇ ਰਸਤਾ ਬੰਦ ਮਿਲਿਆ, ਉੱਥੇ ਉਸਨੇ ਨਵਾਂ ਮੋੜ ਕੱਢ ਲਿਆ। ਉਸ ਦੀ ਅਕਲ ਹਰ ਰੁਕਾਵਟ ਨੂੰ ਖੇਡ ਸਮਝਦੀ ਸੀ। ਜਾਲੀ ਕਾਗਜ਼ ਬਣਾਉਣਾ ਉਸ ਦੇ ਲਈ ਨਵੀਂ ਗੱਲ ਨਹੀਂ ਸੀ। ਉਸਨੇ ਪੁਰਾਣੀਆਂ ਮੋਹਰਾਂ ਦੀ ਨਕਲ ਤਿਆਰ ਕਰਵਾਈ। ਸਿਆਹੀ ਦਾ ਰੰਗ ਵੀ ਉਹੀ ਚੁਣਿਆ ਜੋ ਸਾਲਾਂ ਪਹਿਲਾਂ ਵਰਤੀ ਜਾਂਦੀ ਸੀ। ਤਰੀਖਾਂ ਨੂੰ ਇਸ ਤਰ੍ਹਾਂ ਜੋੜਿਆ ਗਿਆ ਕਿ ਪਹਿਲੀ ਨਜ਼ਰ ਵਿੱਚ ਸਭ ਕੁਝ ਸਹੀ ਲੱਗੇ। ਉਹ ਜਾਣਦਾ ਸੀ ਕਿ ਝੂਠ ਨੂੰ ਸੱਚ ਬਣਾਉਣ ਲਈ ਸਭ ਤੋਂ ਵੱਡੀ ਚੀਜ਼ ਆਤਮ ਵਿਸ਼ਵਾਸ ਹੁੰਦੀ ਹੈ। ਇਸ ਸਾਰੇ ਸਮੇਂ ਦੌਰਾਨ ਇਮਾਨਦਾਰ ਆਦਮੀ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਰੁੱਝਿਆ ਰਿਹਾ। ਉਹ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ, ਖੇਤਾਂ ਵਿੱਚ ਕੰਮ ਕਰਦਾ। ਮਿੱਟੀ ਉਸ ਦੇ ਹੱਥਾਂ ਨਾਲ ਗੱਲ ਕਰਦੀ। ਉਸ ਨੂੰ ਅੰਦਰੋਂ ਇਹ ਅਹਿਸਾਸ ਸੀ ਕਿ ਕੋਈ ਅਜਿਹਾ ਵਕਤ ਆਉਣ ਵਾਲਾ ਹੈ ਜੋ ਉਸ ਦੀ ਪਰਖ ਕਰੇਗਾ, ਪਰ ਉਸਨੇ ਡਰ ਨੂੰ ਆਪਣੇ ਮਨ 'ਚ ਵਸਣ ਨਹੀਂ ਦਿੱਤਾ। ਇੱਕ ਸ਼ਾਮ ਜਦੋਂ ਉਹ ਘਰ ਵਾਪਸ ਆ ਰਿਹਾ ਸੀ, ਉਸਨੇ ਸ਼ਹਿਰ ਵਿੱਚ ਅਜੀਬ ਸਰਗਰਮੀ ਮਹਿਸੂਸ ਕੀਤੀ। ਲੋਕ ਫੁਸਫੁਸਾ ਰਹੇ ਸਨ, ਨਜ਼ਰਾਂ ਬਚਾ ਕੇ ਗੱਲਾਂ ਹੋ ਰਹੀਆਂ ਸਨ। ਉਸਨੇ ਪੁੱਛਿਆ ਨਹੀਂ, ਪਰ ਸੁਣ ਲਿਆ, ਉਸ ਦਾ ਨਾਮ, ਉਸ ਦੀ ਜ਼ਮੀਨ ਅਤੇ ਚਲਾਕ ਆਦਮੀ ਦੀ ਚਰਚਾ।
ਅਗਲੇ ਦਿਨ ਚਲਾਕ ਆਦਮੀ ਨੇ ਉਸ ਨੂੰ ਗੱਲਬਾਤ ਲਈ ਸੁਨੇਹਾ ਭੇਜਿਆ। ਬੋਲ ਮਿੱਠੇ ਸਨ, ਪਰ ਨੀਅਤ ਤਿੱਖੀ। ਇਮਾਨਦਾਰ ਆਦਮੀ ਸਮਝ ਗਿਆ ਕਿ ਵਕਤ ਆ ਗਿਆ ਹੈ। ਉਸਨੇ ਕਾਗਜ਼ ਇਕੱਠੇ ਕੀਤੇ, ਅਸਲ, ਸਾਫ਼ ਅਤੇ ਬਿਨਾਂ ਸਜਾਵਟ ਦੇ। ਦੋਨਾਂ ਦੇ ਰਸਤੇ ਹੁਣ ਇੱਕੋ ਥਾਂ ਮਿਲਣ ਵਾਲੇ ਸਨ। ਇੱਕ ਪਾਸੇ ਅਕਲ ਦਾ ਹੰਕਾਰ ਸੀ, ਦੂਜੇ ਪਾਸੇ ਈਮਾਨ ਦੀ ਖਾਮੋਸ਼ ਮਜ਼ਬੂਤੀ। ਸ਼ਹਿਰ ਅਣਜਾਣ ਸੀ, ਪਰ ਕਿਸਮਤ ਪੂਰੀ ਤਰ੍ਹਾਂ ਤਿਆਰ। ਚਲਾਕ ਆਦਮੀ ਸਵੇਰੇ ਹੀ ਤਿਆਰ ਹੋ ਗਿਆ। ਉਸ ਦੇ ਮਨ ਵਿੱਚ ਕੋਈ ਸ਼ੱਕ ਨਹੀਂ ਸੀ। ਉਸ ਨੂੰ ਯਕੀਨ ਸੀ ਕਿ ਅੱਜ ਵੀ ਉਹੀ ਜਿੱਤੇਗਾ। ਉਸਨੇ ਆਪਣੇ ਅੰਦਰਲੇ ਡਰ ਨੂੰ ਅਕਲ ਨਾਲ ਦਬਾ ਦਿੱਤਾ। ਸੱਚ ਕਾਗਜ਼ਾਂ ਵਿੱਚ ਹੁੰਦਾ ਹੈ, ਉਸਨੇ ਆਪਣੇ ਆਪ ਨੂੰ ਸਮਝਾਇਆ। ਦੂਜੇ ਪਾਸੇ ਇਮਾਨਦਾਰ ਆਦਮੀ ਸਧਾਰਨ ਤਰ੍ਹਾਂ ਤਿਆਰ ਹੋਇਆ। ਘਰ ਤੋਂ ਨਿਕਲਣ ਤੋਂ ਪਹਿਲਾਂ ਉਸਨੇ ਇੱਕ ਪਲ ਲਈ ਅੱਖਾਂ ਬੰਦ ਕੀਤੀਆਂ। ਉਸ ਦਾ ਦਿਲ ਭਾਰੀ ਨਹੀਂ ਸੀ, ਸ਼ਾਂਤ ਸੀ। ਮੁਲਾਕਾਤ ਸ਼ਹਿਰ ਦੇ ਵਿਚਕਾਰਲੇ ਕਚਹਿਰੀ ਘਰ ਵਿੱਚ ਹੋਣੀ ਸੀ। ਜਦੋਂ ਦੋਨਾਂ ਉੱਥੇ ਪਹੁੰਚੇ, ਕੁਝ ਲੋਕ ਪਹਿਲਾਂ ਹੀ ਮੌਜੂਦ ਸਨ, ਕੁਝ ਜਿਗਿਆਸਾ ਨਾਲ, ਕੁਝ ਪੱਖਪਾਤ ਨਾਲ। ਹਰ ਨਜ਼ਰ ਕੁਝ ਨਾ ਕੁਝ ਲੱਭ ਰਹੀ ਸੀ। ਚਲਾਕ ਆਦਮੀ ਨੇ ਅੱਗੇ ਵਧ ਕੇ ਸਲਾਮ ਕੀਤਾ। ਉਸ ਦੀ ਆਵਾਜ਼ ਵਿੱਚ ਮਿਠਾਸ ਸੀ। ਉਸਨੇ ਗੱਲ ਸ਼ੁਰੂ ਕਰਦੇ ਹੀ ਕਾਗਜ਼ ਮੇਜ਼ ਤੇ ਫੈਲਾ ਦਿੱਤੇ। ਉਹ ਬੋਲਦਾ ਗਿਆ, ਰੁਕਿਆ ਨਹੀਂ। ਹਰ ਲਫ਼ਜ਼ ਨਾਲ ਉਹ ਮਾਹੌਲ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਇਮਾਨਦਾਰ ਆਦਮੀ ਧੀਰਜ ਨਾਲ ਸੁਣਦਾ ਰਿਹਾ। ਉਸਨੇ ਵਿਚਕਾਰ ਦਖਲ ਨਹੀਂ ਦਿੱਤਾ। ਉਸ ਦੀ ਚੁੱਪ ਕਈਆਂ ਨੂੰ ਕਮਜ਼ੋਰੀ ਲੱਗੀ। ਕੁਝ ਲੋਕਾਂ ਨੇ ਆਪਸ ਵਿੱਚ ਨਜ਼ਰਾਂ ਮਿਲਾਈਆਂ। ਫਿਰ ਹੌਲੀ-ਹੌਲੀ ਉਸਨੇ ਸਵਾਲ ਪੁੱਛਣੇ ਸ਼ੁਰੂ ਕੀਤੇ। ਸਵਾਲ ਸਾਦੇ ਸਨ, ਪਰ ਸਹੀ ਥਾਂ ਤੇ। ਇਹ ਤਰੀਕ ਇੱਥੇ ਕਿਵੇਂ ਆਈ? ਇਹ ਦਸਤਖਤ ਕਿਸ ਦੇ ਹਨ? ਉਸ ਦੀ ਆਵਾਜ਼ ਨਰਮ ਸੀ, ਪਰ ਠੋਸ। ਚਲਾਕ ਆਦਮੀ ਪਹਿਲਾਂ ਹੱਸਿਆ। ਉਸਨੇ ਗੱਲ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਸਵਾਲ ਵੱਧਦੇ ਗਏ। ਭੀੜ ਦਾ ਧਿਆਨ ਹੁਣ ਕਾਗਜ਼ਾਂ ਤੇ ਟਿਕ ਗਿਆ। ਮਾਹੌਲ ਬਦਲਣ ਲੱਗਾ। ਚਲਾਕ ਆਦਮੀ ਦੀ ਆਵਾਜ਼ ਉੱਚੀ ਹੋਣ ਲੱਗੀ। ਉਹ ਜਲਦੀ-ਜਲਦੀ ਬੋਲਣ ਲੱਗਾ। ਉਸ ਦਾ ਹੰਕਾਰ ਹੁਣ ਉਸ ਨੂੰ ਸੰਭਾਲ ਨਹੀਂ ਪਾ ਰਿਹਾ ਸੀ। ਇਮਾਨਦਾਰ ਆਦਮੀ ਨੇ ਫਿਰ ਵੀ ਸ਼ਾਂਤੀ ਨਹੀਂ ਛੱਡੀ। ਉਸਨੇ ਆਪਣੇ ਅਸਲ ਕਾਗਜ਼ ਹੌਲੀ ਨਾਲ ਕੱਢੇ। ਕੋਈ ਸ਼ੋਰ ਨਹੀਂ, ਕੋਈ ਦਾਅਵਾ ਨਹੀਂ, ਸਿਰਫ ਸੱਚ। ਇਹ ਸਿਰਫ ਸ਼ੁਰੂਆਤ ਸੀ। ਅਸਲ ਇਮਤਿਹਾਨ ਹਾਲੇ ਆਉਣਾ ਸੀ। ਕਾਗਜ਼ ਮੇਜ਼ ਤੇ ਪਏ ਸਨ, ਕੁਝ ਚਮਕਦਾਰ, ਕੁਝ ਪੁਰਾਣੇ, ਪਰ ਹਰ ਇੱਕ ਆਪਣੀ ਕਹਾਣੀ ਕਹਿਣ ਲਈ ਤਿਆਰ। ਹੁਣ ਬੋਲਣ ਦੀ ਵਾਰੀ ਕਾਗਜ਼ਾਂ ਦੀ ਸੀ। ਇੱਕ ਬਜ਼ੁਰਗ ਲੇਖਕ ਨੇ ਅੱਗੇ ਵੱਧ ਕੇ ਦਸਤਾਵੇਜ਼ ਚੁੱਕੇ। ਉਸਨੇ ਐਨਕ ਠੀਕ ਕੀਤੀ, ਸਫ਼ੇ ਉਲਟੇ, ਤਰੀਖਾਂ ਤੇ ਉਂਗਲ ਰੱਖੀ। ਉਸ ਦੀ ਨਿਗਾਹ ਹੌਲੀ ਸੀ, ਪਰ ਪੱਕੀ। ਉਸਨੇ ਪੁੱਛਿਆ, ਇਹ ਮੋਹਰ ਇਸ ਸਾਲ ਵਿੱਚ ਵਰਤੀ ਨਹੀਂ ਜਾਂਦੀ ਸੀ, ਇਹ ਕਿੱਥੋਂ ਆਈ? ਚਲਾਕ ਆਦਮੀ ਨੇ ਹੱਸ ਕੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ। ਪੁਰਾਣੀ ਰਿਵਾਇਤ ਹੈ, ਉਹ ਕਹਿਣ ਲੱਗਾ, ਪਰ ਉਸ ਦੀ ਆਵਾਜ਼ ਵਿੱਚ ਪਹਿਲਾਂ ਵਰਗੀ ਠੰਡਕ ਨਹੀਂ ਰਹੀ।
ਦੂਜੇ ਪਾਸੇ ਇਮਾਨਦਾਰ ਆਦਮੀ ਨੇ ਆਪਣੇ ਕਾਗਜ਼ ਪੇਸ਼ ਕੀਤੇ। ਉਹ ਸਾਦੇ ਸਨ, ਬਿਨਾਂ ਵਾਧੂ ਮੋਹਰਾਂ, ਬਿਨਾਂ ਸਜਾਵਟ, ਪਰ ਹਰ ਤਰੀਕ, ਹਰ ਦਸਤਖਤ ਇੱਕ ਦੂਜੇ ਨਾਲ ਮਿਲਦਾ। ਲੇਖਕ ਨੇ ਦੋਨਾਂ ਢੇਰੀਆਂ ਨੂੰ ਸਾਹਮਣੇ ਰੱਖ ਕੇ ਮੁਕਾਬਲਾ ਕੀਤਾ। ਇੱਕ ਇੱਕ ਕਰਕੇ ਗਲਤੀਆਂ ਸਾਹਮਣੇ ਆਉਣ ਲੱਗੀਆਂ। ਕਿਤੇ ਸਿਆਹੀ ਦਾ ਰੰਗ ਵੱਖਰਾ ਸੀ, ਕਿਤੇ ਹੱਥ ਦੀ ਲਿਖਾਈ ਸਮੇਂ ਨਾਲ ਨਹੀਂ ਮਿਲਦੀ ਸੀ। ਕਿਸੇ ਨੇ ਕਿਹਾ, "ਇਹ ਦਸਤਖਤ ਇੱਕੋ ਹੱਥ ਦੇ ਨਹੀਂ ਲੱਗਦੇ।" ਭੀੜ ਵਿੱਚ ਫੁਸਫੁਸਾਹਟ ਫੈਲ ਗਈ। ਜੋ ਲੋਕ ਪਹਿਲਾਂ ਸਿਰ ਹਿਲਾ ਰਹੇ ਸਨ, ਹੁਣ ਸਵਾਲੀ ਨਜ਼ਰਾਂ ਨਾਲ ਦੇਖਣ ਲੱਗੇ। ਚਲਾਕ ਆਦਮੀ ਨੇ ਗੱਲਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਸੇ ਹੋਰ ਤੇ ਦੋਸ਼ ਧਰਿਆ, ਕਦੇ ਲੇਖਕ ਦੀ ਯਾਦ ਤੇ ਸਵਾਲ ਚੁੱਕਿਆ। ਪਰ ਸਬੂਤ ਆਪਣੀ ਥਾਂ ਅਡਿੱਗ ਸਨ। ਹਰ ਨਵਾਂ ਝੂਠ ਪੁਰਾਣੇ ਨੂੰ ਢੱਕਣ ਦੀ ਕੋਸ਼ਿਸ਼ ਕਰਦਾ, ਪਰ ਢੱਕਣ ਦੀ ਥਾਂ ਹੋਰ ਖੁੱਲ੍ਹਾ ਕਰ ਦਿੰਦਾ। ਹੰਕਾਰ, ਜੋ ਹੁਣ ਤੱਕ ਉਸ ਨੂੰ ਸੰਭਾਲਦਾ ਆ ਰਿਹਾ ਸੀ, ਦਰਾਰਾਂ 'ਚ ਟੁੱਟਣ ਲੱਗਾ। ਇਮਾਨਦਾਰ ਆਦਮੀ ਖਾਮੋਸ਼ ਹੀ ਰਿਹਾ। ਉਸ ਦੀ ਖਾਮੋਸ਼ੀ ਵਿੱਚ ਸਬਰ ਸੀ ਅਤੇ ਸਬਰ ਵਿੱਚ ਤਾਕਤ। ਜਦੋਂ ਉਸ ਨੂੰ ਬੋਲਣ ਲਈ ਕਿਹਾ ਗਿਆ, ਉਸਨੇ ਸਿਰਫ ਇਹ ਕਿਹਾ, "ਸੱਚ ਨੂੰ ਵਧੇਰੇ ਸ਼ਬਦਾਂ ਦੀ ਲੋੜ ਨਹੀਂ ਹੁੰਦੀ।" ਕਮਰੇ ਵਿੱਚ ਬੈਠੇ ਕੁਝ ਲੋਕਾਂ ਨੇ ਪਹਿਲੀ ਵਾਰ ਅਹਿਸਾਸ ਕੀਤਾ ਕਿ ਅਕਲ ਅਤੇ ਹੰਕਾਰ ਵਿੱਚ ਫਰਕ ਹੁੰਦਾ ਹੈ। ਅਕਲ ਰਾਹ ਦਿਖਾਉਂਦੀ ਹੈ, ਹੰਕਾਰ ਅੱਖਾਂ ਬੰਦ ਕਰ ਦਿੰਦਾ ਹੈ। ਜਾਂਚ ਹੋਰ ਗਹਿਰੀ ਹੋਣ ਦਾ ਫੈਸਲਾ ਹੋਇਆ। ਹਕੂਮਤੀ ਅਧਿਕਾਰੀ ਬੁਲਾਏ ਗਏ। ਚਲਾਕ ਆਦਮੀ ਦੇ ਚਿਹਰੇ ਤੇ ਪਸੀਨਾ ਸਾਫ਼ ਦਿਖਣ ਲੱਗਾ। ਉਸ ਦੀ ਮੁਸਕਾਨ ਹੁਣ ਯਾਦਾਂ 'ਚ ਬਦਲ ਰਹੀ ਸੀ। ਇਹ ਮੰਜ਼ਰ ਅੰਤ ਨਹੀਂ ਸੀ, ਸਿਰਫ ਇੱਕ ਮੋੜ। ਸੱਚ ਹਾਲੇ ਪੂਰੀ ਤਰ੍ਹਾਂ ਸਾਹਮਣੇ ਆਉਣਾ ਬਾਕੀ ਸੀ। ਜਦੋਂ ਸਰਕਾਰੀ ਅਧਿਕਾਰੀ ਕਚਹਿਰੀ ਦੇ ਅੰਦਰ ਦਾਖਲ ਹੋਏ, ਹਵਾ ਵਿੱਚ ਇੱਕ ਠੰਡੀ ਗੰਭੀਰਤਾ ਘੁਲ ਗਈ। ਉਹਨਾਂ ਦੇ ਕਦਮ ਹੌਲੇ ਸਨ, ਪਰ ਫੈਸਲੇ ਭਾਰੀ। ਮੇਜ਼ ਦੇ ਦੋਵਾਂ ਪਾਸਿਆਂ ਕਾਗਜ਼ਾਂ ਦੀਆਂ ਢੇਰੀਆਂ ਪਈਆਂ ਸਨ। ਇੱਕ ਢੇਰੀ ਸੱਚ ਦੀ, ਦੂਜੀ ਝੂਠ ਦੀ। ਅਧਿਕਾਰੀਆਂ ਨੇ ਪਹਿਲਾਂ ਸਾਰਾ ਮਾਮਲਾ ਸੁਣਿਆ। ਕਿਸੇ ਨੂੰ ਰੋਕਿਆ ਨਹੀਂ ਗਿਆ, ਪਰ ਹਰ ਗੱਲ ਨੋਟ ਕੀਤੀ ਗਈ। ਲਿਖਣ ਵਾਲੀ ਕਲਮ ਦੀ ਖੜਕ ਕਮਰੇ ਵਿੱਚ ਸਪਸ਼ਟ ਸੁਣਾਈ ਦੇ ਰਹੀ ਸੀ। ਇਹ ਖੜਕ ਚਲਾਕ ਆਦਮੀ ਦੇ ਦਿਲ 'ਚ ਹਥੌੜੇ ਵਾਂਗ ਵੱਜ ਰਹੀ ਸੀ। ਗਵਾਹ ਇੱਕ ਇੱਕ ਕਰਕੇ ਬੁਲਾਏ ਗਏ। ਪੁਰਾਣਾ ਪੜੋਸੀ, ਜਿਸਨੇ ਸਾਲਾਂ ਤੋਂ ਉਸ ਜ਼ਮੀਨ ਨੂੰ ਇਮਾਨਦਾਰ ਆਦਮੀ ਦੇ ਹੱਥਾਂ 'ਚ ਦੇਖਿਆ ਸੀ। ਇੱਕ ਦਫ਼ਤਰੀ ਮੁਲਾਜ਼ਮ, ਜਿਸਨੇ ਰਿਕਾਰਡਾਂ ਦੀ ਹੇਰਾਫੇਰੀ ਨੂੰ ਪਛਾਣ ਲਿਆ ਸੀ। ਹਰ ਗਵਾਹੀ ਨਾਲ ਝੂਠ ਦੀ ਜੜ੍ਹ ਹਿਲਦੀ ਗਈ। ਚਲਾਕ ਆਦਮੀ ਕੁਰਸੀ ਤੇ ਬੈਠਾ ਹੱਥਾਂ ਦੀਆਂ ਉਂਗਲੀਆਂ ਮਲ ਰਿਹਾ ਸੀ। ਉਸ ਦਾ ਮਨ ਪਿੱਛੇ ਵੱਲ ਦੌੜ ਰਿਹਾ ਸੀ। ਉਹ ਸਾਰੇ ਪਲ, ਜਿੱਥੇ ਉਸਨੇ ਸੋਚਿਆ ਸੀ ਕਿ ਉਹ ਅਟਲ ਹੈ, ਪਹਿਲੀ ਵਾਰ ਉਸ ਨੂੰ ਆਪਣੀ ਅਕਲ ਭਾਰੀ ਨਹੀਂ, ਖਾਲੀ ਲੱਗੀ।
ਉਸਨੇ ਆਪਣੇ ਅੰਦਰ ਉੱਠਦੇ ਡਰ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ। ਕਦੇ ਗਲਾ ਸਾਫ਼ ਕੀਤਾ, ਕਦੇ ਪਾਣੀ ਮੰਗਿਆ, ਪਰ ਅੱਖਾਂ ਉਸ ਦਾ ਸਾਥ ਨਹੀਂ ਦੇ ਰਹੀਆਂ ਸਨ। ਉਹ ਅੱਖਾਂ ਜੋ ਕਦੇ ਨਿਡਰ ਰਹਿੰਦੀਆਂ ਸਨ, ਹੁਣ ਸਵਾਲ ਪੁੱਛ ਰਹੀਆਂ ਸਨ। ਇਮਾਨਦਾਰ ਆਦਮੀ ਧੀਰਜ ਨਾਲ ਬੈਠਾ ਰਿਹਾ। ਉਸਨੇ ਗਵਾਹੀ ਦਿੱਤੀ, ਪਰ ਬਿਨਾਂ ਕੜਵਾਹਟ ਦੇ। ਉਸਨੇ ਘਟਨਾਵਾਂ ਬਿਆਨ ਕੀਤੀਆਂ, ਸਿਰਫ ਉਹੀ ਜੋ ਹੋਈਆਂ ਸਨ। ਕੋਈ ਵਾਧਾ ਨਹੀਂ, ਕੋਈ ਘਾਟ ਨਹੀਂ। ਅਧਿਕਾਰੀਆਂ ਨੇ ਨੋਟ ਕੀਤਾ ਕਿ ਸੱਚ ਦੀ ਲਹਿਜ਼ਾ ਹਮੇਸ਼ਾ ਇੱਕੋ ਜਿਹਾ ਰਹਿੰਦਾ ਹੈ। ਜਾਂਚ ਜਦੋਂ ਦਸਤਖਤਾਂ ਤੱਕ ਪਹੁੰਚੀ, ਤਦ ਮਾਹਰ ਬੁਲਾਏ ਗਏ। ਉਹਨਾਂ ਨੇ ਹੱਥ ਦੀ ਲਿਖਾਈ, ਦਬਾਅ ਅਤੇ ਲਕੀਰਾਂ ਦੀ ਤੁਲਨਾ ਕੀਤੀ। ਨਤੀਜੇ ਸਪਸ਼ਟ ਸਨ। ਕਾਗਜ਼ਾਂ ਦੇ ਭੇਦ ਹੁਣ ਲੁਕ ਨਹੀਂ ਰਹੇ ਸਨ। ਚਲਾਕ ਆਦਮੀ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਮੋਤੀ ਬਣ ਗਈਆਂ। ਉਸਨੇ ਆਖਰੀ ਵਾਰ ਆਪਣੀ ਅਕਲ ਨੂੰ ਜੁਟਾਇਆ। ਕੋਈ ਨਵਾਂ ਬਹਾਨਾ, ਕੋਈ ਨਵੀਂ ਕਹਾਣੀ, ਪਰ ਅਧਿਕਾਰੀਆਂ ਦੀ ਨਿਗਾਹ ਠੰਡੀ ਸੀ। ਉਹਨਾਂ ਨੇ ਕਿਹਾ, ਹਰ ਗੱਲ ਦਾ ਸਮਾਂ ਹੁੰਦਾ ਹੈ, ਹੁਣ ਸੱਚ ਦਾ ਸਮਾਂ ਹੈ। ਕਮਰੇ ਵਿੱਚ ਖਾਮੋਸ਼ੀ ਫਿਰ ਵਾਪਸ ਆ ਗਈ, ਪਰ ਇਹ ਖਾਮੋਸ਼ੀ ਹੁਣ ਭਾਰੀ ਨਹੀਂ ਸੀ। ਇਹ ਇਨਸਾਫ ਦੇ ਨੇੜੇ ਹੋਣ ਦੀ ਖਾਮੋਸ਼ੀ ਸੀ। ਅਗਲੇ ਦਿਨ ਸਵੇਰੇ ਕਚਹਿਰੀ ਫਿਰ ਭਰੀ ਹੋਈ ਸੀ। ਇਹ ਭੀੜ ਕੱਲ੍ਹ ਵਾਲੀ ਨਹੀਂ ਸੀ। ਅੱਜ ਲੋਕ ਜਿਗਿਆਸਾ ਨਹੀਂ, ਨਤੀਜੇ ਸੁਣਨ ਆਏ ਸਨ। ਅਧਿਕਾਰੀ ਆਪਣੀ ਥਾਂ ਤੇ ਬੈਠੇ, ਫਾਈਲਾਂ ਖੁੱਲ੍ਹੀਆਂ, ਕਾਗਜ਼ਾਂ ਦੀ ਸਰਸਰਾਹਟ ਨੇ ਖਾਮੋਸ਼ੀ ਤੋੜੀ। ਮੁੱਖ ਅਧਿਕਾਰੀ ਨੇ ਨਜ਼ਰ ਚੁੱਕ ਕੇ ਦੋਨਾਂ ਆਦਮੀਆਂ ਵੱਲ ਦੇਖਿਆ। ਉਸ ਦੀ ਨਿਗਾਹ ਵਿੱਚ ਕੋਈ ਗੁੱਸਾ ਨਹੀਂ ਸੀ, ਸਿਰਫ ਤੋਲ। ਫੈਸਲਾ ਪੜ੍ਹਿਆ ਜਾਣ ਲੱਗਾ। ਸ਼ਬਦ ਸਪਸ਼ਟ ਸਨ, ਪਰ ਭਾਰ ਨਾਲ ਭਰੇ ਹੋਏ। ਜਾਲਸਾਜ਼ੀ ਸਾਬਤ ਹੋ ਚੁੱਕੀ ਸੀ। ਕਾਗਜ਼ ਜਾਅਲੀ ਸਨ, ਰਿਕਾਰਡਾਂ ਨਾਲ ਛੇੜਛਾੜ ਕੀਤੀ ਗਈ ਸੀ। ਹਰ ਗਵਾਹੀ, ਹਰ ਮਾਹਰ ਦੀ ਰਾਏ ਇੱਕੋ ਪਾਸੇ ਇਸ਼ਾਰਾ ਕਰ ਰਹੀ ਸੀ ਅਤੇ ਚਲਾਕ ਆਦਮੀ ਨੂੰ ਦੋਸ਼ੀ ਪਾਇਆ ਗਿਆ। ਚਲਾਕ ਆਦਮੀ ਦੇ ਕੰਨਾਂ ਵਿੱਚ ਸ਼ਬਦ ਗੂੰਜ ਰਹੇ ਸਨ, ਪਰ ਅਰਥ ਟੁੱਟੇ ਹੋਏ ਲੱਗਦੇ। ਉਸ ਦਾ ਮਨ ਹੌਲੀ-ਹੌਲੀ ਇਹ ਮੰਨਣ ਲੱਗ ਪਿਆ ਕਿ ਅਕਲ ਜਦੋਂ ਹੰਕਾਰ ਬਣ ਜਾਵੇ ਤਾਂ ਆਪਣਾ ਹੀ ਵਿਰੋਧ ਕਰਦੀ ਹੈ। ਉਸ ਦੇ ਮੱਥੇ ਤੇ ਸਲਵਟਾਂ ਗਹਿਰੀਆਂ ਹੋ ਗਈਆਂ। ਸਜ਼ਾ ਦੀ ਘੋਸ਼ਣਾ ਹੋਈ। ਕਾਨੂੰਨ ਨੇ ਆਪਣਾ ਰਸਤਾ ਦਿਖਾਇਆ। ਨਾ ਜ਼ਿਆਦਾ, ਨਾ ਘੱਟ। ਜੁਰਮਾਨਾ, ਹੱਕ ਦੀ ਵਾਪਸੀ ਅਤੇ ਸਮਾਜ ਅੱਗੇ ਜਵਾਬਦੇਹੀ। ਇਹ ਸਜ਼ਾ ਸਿਰਫ ਸਰੀਰਕ ਨਹੀਂ ਸੀ, ਇਹ ਹੰਕਾਰ ਲਈ ਸੀ। ਇਮਾਨਦਾਰ ਆਦਮੀ ਨੂੰ ਬੇਗੁਨਾਹ ਕਰਾਰ ਦਿੱਤਾ ਗਿਆ। ਉਸ ਦੀ ਜ਼ਮੀਨ ਉਸ ਦੇ ਨਾਂ ਮੁੜ ਦਰਜ ਹੋਈ। ਮੁੱਖ ਅਧਿਕਾਰੀ ਨੇ ਇੱਕ ਪਲ ਰੁਕ ਕੇ ਕਿਹਾ, ਸੱਚ ਦੀ ਆਪਣੀ ਗਤੀ ਹੁੰਦੀ ਹੈ। ਉਹ ਦੇਰ ਕਰ ਸਕਦਾ ਹੈ, ਪਰ ਰਾਹ ਨਹੀਂ ਭੁੱਲਦਾ। ਇਹ ਸ਼ਬਦ ਕਮਰੇ 'ਚ ਰਹਿ ਗਏ।
ਚਲਾਕ ਆਦਮੀ ਨੇ ਸਿਰ ਝੁਕਾ ਲਿਆ। ਇਹ ਝੁਕਾਅ ਹਾਰ ਦਾ ਨਹੀਂ, ਸਮਝ ਦਾ ਸੀ, ਜੋ ਬਹੁਤ ਦੇਰ ਨਾਲ ਆਈ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਸਾਰੀ ਜ਼ਿੰਦਗੀ ਦੇ ਸੌਦੇ ਅੱਜ ਇੱਕੋ ਤੋਲ 'ਚ ਤੋਲੇ ਗਏ ਹਨ। ਇਮਾਨਦਾਰ ਆਦਮੀ ਨੇ ਕੋਈ ਜਸ਼ਨ ਨਹੀਂ ਮਨਾਇਆ। ਉਸ ਨੇ ਸਿਰਫ ਅੰਦਰੋਂ ਸ਼ੁਕਰ ਅਦਾ ਕੀਤਾ। ਉਸ ਨੂੰ ਪਤਾ ਸੀ ਕਿ ਅਸਲ ਜਿੱਤ ਸ਼ੋਰ ਨਹੀਂ ਕਰਦੀ। ਕਚਹਿਰੀ ਖਾਲੀ ਹੋਣ ਲੱਗੀ। ਲੋਕ ਗੱਲਾਂ ਕਰਦੇ ਨਿਕਲੇ, ਕੁਝ ਸਿੱਖ ਕੇ, ਕੁਝ ਸ਼ਰਮਿੰਦੇ ਹੋ ਕੇ। ਦੋਨਾਂ ਆਦਮੀਆਂ ਦੇ ਰਸਤੇ ਫਿਰ ਵੱਖ ਹੋ ਗਏ, ਪਰ ਦੋਨਾਂ ਦੇ ਦਿਲ ਪਹਿਲਾਂ ਵਰਗੇ ਨਹੀਂ ਰਹੇ। ਇਹ ਅੰਤ ਨਹੀਂ ਸੀ, ਇਹ ਬਦਲਾਅ ਦੀ ਸ਼ੁਰੂਆਤ ਸੀ। ਇਸ ਤਰ੍ਹਾਂ ਕਹਾਣੀ ਇੱਕ ਮੁਕੰਮਲ ਚੱਕਰ ਪੂਰਾ ਕਰਦੀ ਹੈ, ਜਿੱਥੇ ਸੱਚ, ਈਮਾਨ ਅਤੇ ਸਬਰ ਨੇ ਚਲਾਕੀ, ਹੰਕਾਰ ਅਤੇ ਝੂਠ ਨੂੰ ਮਾਤ ਦਿੱਤੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।